ਤੱਕ ਜਿੰਨੀਆਂ ਜਿੰਨੀਆਂ ਵੀਡੀਓ ਬਣਾਈਆਂ ਹੁਣ ਤੱਕ ਸਭ ਤੋਂ ਜ਼ਿਆਦਾ ਪਾਵਰਫੁਲ ਇੰਜਨ। ਰੱਸੀ ਮਾਰੋ ਬਾਈ, ਇਹਨੂੰ ਸਟਾਰਟ ਕਰੋ ਕਰੋ।
ਉਹ ਬਾਈ ਜੀ, ਰੱਸੀ ਦੀ ਕੀ ਲੋੜ ਆ, ਤੁਹਾਡੇ ਕੋਲੇ ਚਾਬੀ ਲੱਗੀ ਹੋਈ ਆ, ਸੈਲਫ ਮਾਰੋ ਤੁਸੀਂ,
ਆ ਗੇਅਰ ਆ ਜਿਹੜਾ, ਇਹ ਟਾਇਰਾਂ ਨੂੰ ਹਾਈ ਤੇ ਲੋ ਕਰੂਗਾ।
ਹਾਈ ਤੇ ਲੋ ਕਰੂਗਾ। ਔਰ ਸਾਰਿਆਂ ਨਾਲੋਂ ਬੜੀ ਇੱਕ ਹੋਰ ਗੱਲ ਗੱਲ ਇਹਨੂੰ ਗੇਅਰ ਨੂੰ ਲਾਉਣ ਲਈ ਕਿਸੇ ਕਲੱਚ ਦੱਬਣ ਦੀ ਲੋੜ ਨਹੀਂ ਹੈ।
ਜੀ ਜੀ ਜੀ
ਅਰਲੀ ਰੂਟਰੀ ਦਾ ਫਿਰ ਇਹ ਅਲੱਗ ਤੋਂ ਤਿੰਨ ਗੇਅਰ ਫੇਰ ਅਲੱਗ ਤੋਂ ਨੇ।
ਠੀਕ ਆ। ਹਾਂ
ਇਹਦਾ ਗੇਅਰ ਅਗਰ ਸਿੱਧੇ ਚੱਕਰਾਂ 'ਚ ਚਲਾਉਣਾ ਤਾਂ ਇੱਥੇ ਆ ਗਿਆ, ਅੱਗੇ ਇੱਥੇ ਨਿਊਟਰਲ ਆ ਗਿਆ, ਇੱਥੇ ਪਿਛਲੇ ਉਲਟੇ ਚੱਕਰਾਂ 'ਚ ਚਲਾਉਣ ਵਾਸਤੇ ਦੂਜਾ ਗੇਅਰ ਆ ਗਿਆ। ਆਪਾਂ ਨੇ ਮੰਨ ਲਓ ਕੋਈ ਜਗ੍ਹਾ ਇਹੋ ਜਿਹੀ ਆ ਜਾਂਦੀ ਹੈ ਵੀ ਉੱਥੇ ਆਪਣੇ ਕੋਲ ਜਗ੍ਹਾ ਨਹੀਂ ਹੈ, ਇਹਨੂੰ ਹੈਂਡਲ ਨੂੰ ਫੋਰ ਬਾਈ ਫੋਰ ਘੁਮਾ ਕੇ ਰੂਟਰੀ ਇਸ ਤਰੀਕੇ ਨਾਲ ਵੀ ਚੱਲੇਗੀ, ਫੋਰ ਬਾਈ ਫੋਰ ਘੁਮਾ ਕੇ ਰੂਟਰੀ ਇਸ ਤਰੀਕੇ ਨਾਲ ਵੀ ਚੱਲੇਗੀ, ਹੋਰ ਘੁਮਾਉਣਾ ਚਾਹੁੰਦੇ ਆ ਤਾਂ ਰੂਟਰੀ ਇਧਰਲੇ ਪਾਸਿਓਂ ਵੀ ਚੱਲੇਗੀ।
ਮੈਂ ਸੋਚਦਾ ਸੀ ਬਾਈ ਸਿੱਧਾ ਹੀ ਖਿੱਚਦਾ, ਜਦੋਂ ਆਹ ਨੱਪਦੇ ਆ ਐਂ ਘੁੰਮਦਾ। ਲੈ
ਉਹ ਬਾਈ ਜੀ, ਇਹਦੇ ਵਿੱਚ ਡਿਫੈਂਸ਼ੀਅਲ ਲੱਗਿਆ ਹੋਇਆ, ਸੱਜੇ ਡਿਫੈਂਸ਼ੀਅਲ ਆ, ਖੱਬੇ ਡਿਫੈਂਸ਼ੀਅਲ ਆ, ਇੱਕ ਚੱਕਾ ਜਾਮ ਹੋ ਜਾਂਦਾ, ਦੂਜਾ ਆਪਣੇ ਆਪ ਘੁੰਮ ਜਾਂਦਾ।
ਲਓ ਵੀ ਮੰਨ ਲਓ ਅੱਜ ਤੁਹਾਨੂੰ ਰਾਕਟ ਦਾ ਬੱਚਾ ਦਿਖਾਉਣ ਲੱਗਿਆ ਸੱਜਣੋ। ਇਹ ਸੰਦ ਬਣਿਆ ਤਾਂ ਜ਼ਰੂਰ ਖੇਤ 'ਚ ਕੰਮ ਕਰਨ ਵਾਸਤੇ, ਪਰ ਮੈਨੂੰ ਐਂ ਲੱਗਦਾ ਵੀ ਜਿਹੜੀ ਇਹਦੀ ਸ਼ੇਪ ਆ ਨਾ, ਇਹ ਐਂ ਆ ਵੀ ਜੇ ਇਹਨੂੰ ਕਿਤੇ ਧਰਤੀ 'ਚ ਐਂ ਸਿੱਧਾ ਕਰਕੇ ਛੱਡ ਦੇਣਾ ਹੋਵੇ ਨਾ, ਤੇ ਧਰਤੀ ਦੇ ਵਿੱਚ ਸੱਲ ਮਾਰ ਕੇ ਕਿਹੜਾ ਨਾ ਲੰਘ ਜੂ। ਰਾਜੇ ਬਾਈ, ਆਹ ਕਿੱਥੋਂ ਬਣਾਤਾ ਆਹ ਰਾਕਟ ਦਾ ਬੱਚਾ, ਕਿੱਥੋਂ ਲਿਆਂਦਾ ਇਹ?
ਗੱਲ ਇਹ ਆ ਲੋਪੋ ਵਾਲਿਓ, ਰਾਕਟ ਦਾ ਬੱਚਾ ਬਣਾਇਆ ਕਿਸਾਨਾਂ ਲਈ।
ਹਾਂ
ਕਿਸਾਨਾਂ ਨੇ ਖੇਤਾਂ ਦੇ ਵਿੱਚ ਕਰਨਾ ਕੰਮ, ਕਿਸਾਨ ਦੀ ਜ਼ਰੂਰਤ ਦੇ ਮੁਤਾਬਕ ਇਸ ਤਰੀਕੇ ਦੀ ਮਸ਼ੀਨ ਬਣਾਤੀ ਕਿ ਕਿਸਾਨ ਹੁਣ ਇਹਨੂੰ ਮਸ਼ੀਨ ਨੂੰ ਰਾਕਟ ਬਾਹੂਬਲੀ ਦੇ ਨਾਂ ਨਾਲ ਹੀ ਜਾਣੂਗਾ।
ਹੂੰ ਅੱਛਾ, ਇਹਦਾ ਨਾਂ ਵੀ ਇਹੀ ਧਰਤਾ
ਇਹਦਾ ਨਾਮ ਜਿਹੜਾ ਰੱਖਿਆ, ਇਹਦਾ ਨਾਮ ਹੈ,
ਬਾਹੂਬਲੀ।
ਇਸ ਮਸ਼ੀਨ ਦਾ ਜੋ ਨਾਂ ਧਰਿਆ, ਨਾਂ ਰੱਖਿਆ ਇਹਦਾ ਬਾਹੂਬਲੀ, ਔਰ ਮਸ਼ੀਨ ਦਾ ਜੋ ਅਸਲ ਨਾਂ ਹੈ ਉਹ ਹੈ ਬੁਲੰਦ ਕਿਸਾਨ ਬਾਹੂਬਲੀ।
ਹਾਂ, ਤੇ ਆਪਾਂ ਇਹਦੇ ਵਿੱਚ ਰਾਕਟ ਫਿੱਟ ਕਰ ਦਈਏ, ਮੈਨੂੰ ਇਹ ਰਾਕਟ ਲੱਗੀ ਜਾਂਦਾ।
ਇਹ ਰਾਕਟ ਹੀ ਬਣਾਇਆ ਕਿਉਂਕਿ ਇਹ ਜਿਹੜੀ ਮਸ਼ੀਨ ਹੈ, ਇਹ ਮਸ਼ੀਨ ਨੂੰ ਕਿਹਾ ਜਾਂਦਾ ਬੈਕ ਰੋਟਰੀ।
ਹੂੰ
ਆਮ ਤੌਰ ਤੇ ਜਿੰਨੀਆਂ ਵੀ ਮਸ਼ੀਨਾਂ ਨੇ ਉਹ ਡਾਇਰੈਕਟ ਚੱਲਦੀਆਂ ਨੇ, ਟਾਇਰ ਉੱਤਰ ਜਾਂਦੇ ਨੇ, ਬਲੇਡ ਪੈ ਜਾਂਦੇ ਨੇ, ਉਸ ਤਰੀਕੇ ਨਾਲ ਮਸ਼ੀਨਾਂ ਚੱਲਦੀਆਂ ਨੇ। ਬਿਲਕੁਲ ਅਲੱਗ ਮਸ਼ੀਨ ਹੈ।
ਡੋਲਦੀਆਂ ਹਲਕਾ ਜ਼ਿਆਦਾ ਬੈਲੈਂਸ ਕਰਨ 'ਚ ਥੋੜੀ ਜ਼ਿਆਦਾ ਤੰਗੀ ਆਉਂਦੀ ਆ, ਹਨਾ? ਤਾਂ ਇਹਦੇ ਲਈ ਤੁਸੀਂ ਖਤਮ ਕਰਤਾ, ਪਰ ਇਹ ਟਾਇਰਾਂ ਇਹ ਟਾਇਰਾਂ ਤੇ ਜ਼ੋਰ ਲਾਊਗਾ ਇਹ?
ਮਸ਼ੀਨ ਹੀ ਬਾਈ ਜੀ ਇਸ ਤਰੀਕੇ ਨਾਲ ਬਣਾਈ ਹੈ, ਇਹ ਟਾਇਰ ਅਲੱਗ ਵਰਕ ਕਰਨਗੇ ਔਰ ਪਿਛਲੀ ਰੂਟਰੀ ਅਲੱਗ ਵਰਕ ਕਰੂਗੀ। ਇਹਦੇ ਵਿੱਚ ਜਿਹੜੇ ਗੇਅਰ ਨੇ, ਗੇਅਰ ਵੀ ਆਪਾਂ ਨੇ ਅਲੱਗ-ਅਲੱਗ ਕਿਸਮ ਦੇ ਕਰਤੇ ਨੇ।
ਮੈਨੂੰ ਮਾੜਾ ਜਿਹਾ ਸਮਝਾਓ ਵੀ ਇਹਦਾ ਮਤਲਬ ਇਹ ਫੋਰ ਬਾਈ ਫੋਰ ਬਣ ਗਿਆ
ਇਹ ਫੋਰ ਬਾਈ ਫੋਰ ਮਸ਼ੀਨ ਬਣ ਗਈ ਹੈ,
ਬਈ, ਇਹਦਾ ਆ ਵੀ ਕੰਮ ਕਰੂਗਾ, ਇਹਦਾ ਆ ਵੀ ਕੰਮ ਕਰੂਗਾ, ਠੀਕ ਆ।
ਬਿਲਕੁਲ ਕੰਮ ਕਰੂਗਾ।
ਤੇ ਇਹ ਦੋਨਾਂ ਨੂੰ ਇੱਕੋ ਹੀ ਗੇਅਰ ਲਾਤਾ?
ਨਹੀਂ, ਬਿਲਕੁਲ ਗਲਤ।
ਜੀ
ਆਹ ਜਿਹੜੀ ਮਸ਼ੀਨ ਅੱਗੇ ਚੱਲਣੀ ਹੈ, ਇੰਜਣ ਚੱਲਣਾ ਹੈ, ਇੰਜਣ ਦਾ ਗੇਅਰ ਦਾ ਜਿਹੜਾ ਹੈ ਮੂਹਰਲਾ ਹਿੱਸਾ ਅਲੱਗ ਹੈ ਜਿਹੜਾ ਟਾਇਰਾਂ ਨੂੰ ਘੁਮਾਉਂਦਾ।
ਜੀ ਜੀ ਜੀ।
ਪਿਛਲੇ ਪਾਸੇ ਜਿਹੜੀ ਆਪਾਂ ਰੂਟਰੀ ਲਗਾਈ ਹੈ, ਇਹਦਾ ਇੱਕ ਗੇਅਰ ਆਪਾਂ ਨੇ ਅਲੱਗ ਕਰਤਾ ਹੈ ਜਿਹੜਾ ਕਿ ਪਿਛਲੀ ਰੂਟਰੀ ਨੂੰ ਘੁਮਾਊਗਾ। ਇੱਕੋ ਹੀ ਟਾਈਮ ਦੇ ਵਿੱਚ ਟਾਇਰ ਵੀ ਚੱਲਣਗੇ, ਇੱਕੋ ਹੀ ਟਾਈਮ ਦੇ ਵਿੱਚ ਪਿਛਲੀ ਰੂਟਰੀ ਵੀ ਚੱਲੇਗੀ।
ਅੱਛਾ, ਇਹਦਾ ਮਤਲਬ ਇਹ ਹੋ ਗਿਆ ਵੀ ਜੇ ਟਾਇਰ ਤੇਜ਼ ਤੋਰਨੇ ਆ ਆਹ ਹੌਲੀ ਤੋਰਨੀ ਆ ਤਾਂ ਵੀ ਹੋਊਗਾ, ਜੇ ਇਹ ਹੌਲੀ ਤੋਰਨੀ ਆ, ਆਹ ਤੇਜ਼ ਤੋਰਨੀ ਆ ਤਾਂ ਵੀ ਹੋਊਗਾ।
ਬਿਲਕੁਲ ਹੋਊਗਾ, ਕਿਉਂਕਿ ਇਹਦੇ ਵਿੱਚ ਜਿਹੜਾ ਗੇਅਰ ਤੁਰਨ ਵਾਲਾ ਲਾਇਆ, ਇਹ ਹਾਈ ਔਰ ਲੋ ਲਾਇਆ, ਜਿਵੇਂ ਕਿ ਵੱਡੇ ਟਰੈਕਟਰਾਂ ਦੇ ਵਿੱਚ ਹੁੰਦਾ।
ਜੀ। ਠੀਕ ਆ। ਅੱਛਾ,
ਜਿਵੇਂ ਆਪਾਂ ਰੋਟਾਵੇਟਰ ਹਾਈ ਲੋ 'ਚ ਬੜੇ ਟਰੈਕਟਰ 'ਚ ਚਲਾਉਣੇ ਆ, ਉਸ ਤਰ੍ਹਾਂ ਹੀ ਇਹਦੇ ਵਿੱਚ ਆਪਾਂ ਨੇ ਹਾਈ ਲੋ ਲਾਤਾ,
ਹਾਂ, ਆਹਾ। ਅੱਛਾ, ਆਹ ਗੇਅਰ ਆ ਜਿਹੜਾ ਇਹ ਟਾਇਰਾਂ ਨੂੰ ਹਾਈ ਤੇ ਲੋ ਕਰੂਗਾ।
ਹਾਈ ਤੇ ਲੋ ਕਰੂਗਾ। ਔਰ ਸਾਰਿਆਂ ਨਾਲੋਂ ਬੜੀ ਇੱਕ ਹੋਰ ਗੱਲ ਗੱਲ ਇਹਨੂੰ ਗੇਅਰ ਨੂੰ ਲਾਉਣ ਲਈ ਕਿਸੇ ਕਲੱਚ ਦੱਬਣ ਦੀ ਲੋੜ ਨਹੀਂ ਹੈ, ਉਂਗਲੀ ਨਾਲ, ਸਿਰਫ ਉਂਗਲੀ ਨਾਲ ਇਹ ਗੇਅਰ ਐਂ ਪੈ ਜਾਣਾ, ਉਂਗਲੀ ਨਾਲ ਪਾ ਕੇ ਦੇਖੋ।
ਜੀ ਜੀ ਜੀ। ਹਾਂ, ਅੱਛਾ, ਇਹ ਇਹ ਬੈਕ ਵੀ ਹੋਊਗਾ, ਨਿਊਟਰਲ ਵੀ ਹੋ ਗਿਆ, ਲੋ ਵੀ ਹੋ ਗਿਆ, ਹਾਈ ਵੀ ਹੋ ਗਿਆ।
ਇਹ ਬੈਕ ਵੀ ਹੋਊਗਾ, ਲੋ ਵੀ ਹੋਊਗਾ, ਹਾਈ ਵੀ ਹੋਊ। ਉਸ ਤੋਂ ਬਾਅਦ ਆ ਗਈ ਆ ਮਗਰਲੀ ਰੂਟਰੀ।
ਜੀ,
ਮਗਰਲੀ ਰੂਟਰੀ ਦਾ ਫਿਰ ਇਹ ਅਲੱਗ ਤੋਂ ਤਿੰਨ ਗੇਅਰ ਫੇਰ ਅਲੱਗ ਤੋਂ ਨੇ।
ਠੀਕ ਆ। ਹਾਂ,
ਇਹਦਾ ਗੇਅਰ ਅਗਰ ਸਿੱਧੇ ਚੱਕਰਾਂ 'ਚ ਚਲਾਉਣਾ ਤਾਂ ਇੱਥੇ ਆ ਗਿਆ, ਅੱਗੇ ਇੱਥੇ ਨਿਊਟਰਲ ਆ ਗਿਆ, ਇੱਥੇ ਪਿਛਲੇ ਉਲਟੇ ਚੱਕਰਾਂ 'ਚ ਚਲਾਉਣ ਵਾਸਤੇ ਦੂਜਾ ਗੇਅਰ ਆ ਗਿਆ, ਉਲਟੇ ਚੱਕਰਾਂ 'ਚ ਚਲਾਉਣ ਵਾਸਤੇ ਪਹਿਲਾ ਗੇਅਰ ਆ ਗਿਆ,
ਹੂੰ ਹੂੰ। ਅੱਛਾ, ਇਹ ਪਹਿਲਾ ਰਿਵਰਸ, ਦੂਜਾ ਰਿਵਰਸ, ਫਿਰ ਨਿਊਟਰਲ, ਫਿਰ ਪਹਿਲਾ, ਅਗਲਾ।
ਅਗਲਾ ਫਾਰਵਰਡ
ਮਤਲਬ ਰੂਟਰੀ ਪੁੱਠੀ ਵੀ ਘੁੰਮੂਗੀ, ਰੂਟਰੀ ਸਿੱਧੀ ਵੀ ਘੁੰਮੂਗੀ।
ਸਿੱਧੀ ਵੀ ਘੁੰਮੂਗੀ।
ਯਾਰ ਕਮਾਲ ਕਰਤੀ, ਕਮਾਲ ਕਰਤੀ, ਕਮਾਲ ਕਰਤੀ ਆ ਤਾਂ।
ਔਰ ਕੱਲੀ ਰੂਟਰੀ ਨਹੀਂ, ਇਹਨੂੰ ਰੂਟਰੀ ਨੂੰ ਚਲਾਉਣ ਦੇ ਲਈ ਆਪਾਂ ਨੇ ਮੰਨ ਲਓ ਕੋਈ ਜਗ੍ਹਾ ਇਹੋ ਜਿਹੀ ਆ ਜਾਂਦੀ ਹੈ ਵੀ ਉੱਥੇ ਆਪਣੇ ਕੋਲ ਜਗ੍ਹਾ ਨਹੀਂ ਹੈ, ਇਹਨੂੰ ਹੈਂਡਲ ਨੂੰ ਫੋਰ ਬਾਈ ਫੋਰ ਘੁਮਾ ਕੇ ਰੂਟਰੀ ਇਸ ਤਰੀਕੇ ਨਾਲ ਵੀ ਚੱਲੇਗੀ, ਫੋਰ ਬਾਈ ਫੋਰ ਘੁਮਾ ਕੇ ਰੂਟਰੀ ਇਸ ਤਰੀਕੇ ਨਾਲ ਵੀ ਚੱਲੇਗੀ, ਹੋਰ ਘੁਮਾਉਣਾ ਚਾਹੁੰਦੇ ਆ ਤਾਂ ਰੂਟਰੀ ਇਧਰਲੇ ਪਾਸਿਓਂ ਵੀ ਚੱਲੇਗੀ।
ਹੂੰ ਹੂੰ ਹੂੰ। ਮਤਲਬ ਪ੍ਰੀਤ, ਸਾਫ਼ ਇੱਕ ਗੱਲ ਇਹ ਹੋ ਗਈ, ਦੇਖੀ ਵੀ ਜਿਵੇਂ ਮੈਂ ਉਹ ਮੈਂ ਇਧਰੋਂ ਬਾਹਰ ਆ, ਮੈਂ ਇਧਰਲੇ ਪਾਸਿਓਂ ਮੈਂ ਇਧਰਲੇ ਪਾਸਿਓਂ ਬਾਹਰ ਆ, ਹੁਣ ਮੇਰਾ ਜਾ ਵੜਿਆ, ਮੇਰਾ ਜਾ ਵੜਿਆ ਆ ਖੂੰਜੇ 'ਚ, ਤਾਂ ਖੂੰਜਾ ਰਹਿ ਗਿਆ, ਮੈਂ ਉਹ ਲਾਉਣਾ ਖੂੰਜਾ, ਤਾਂ ਮੈਂ ਕੀ ਕਰੂੰਗਾ, ਇਹਦੇ ਨਾਲ ਮੈਂ ਐਵੇਂ ਖੂੰਜਾ ਲਾ ਦੂੰਗਾ,
ਬਿਲਕੁਲ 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 ਬਿਲਕੁਲ
ਮੈਂ ਖੂੰਜਾ ਲਾ ਦੂੰਗਾ। ਫਿਰ ਜੇ ਮੈਂ ਖੂੰਜਿਆਂ ਦੇ ਵਿੱਚੋਂ ਮਿੱਟੀ ਚੱਕੀ ਆ, ਖੂੰਜੇ ਹਰ ਵਾਰੀ ਵਾਹੁਣ ਨਾਲ ਨੀਵੇਂ ਹੋ ਜਾਂਦੇ ਆ, ਤਾਂ ਮੈਂ ਇਹਦੇ ਉਲਟਾ ਗੇਅਰ ਕਰਕੇ ਖੂੰਜਿਆਂ ਨੂੰ ਮਿੱਟੀ ਧੱਕ ਵੀ ਦਊਂ,
ਬਿਲਕੁਲ ਠੀਕ, ਬਿਲਕੁਲ ਠੀਕ, ਬਿਲਕੁਲ ਠੀਕ,
ਹਨਾ? ਬ ਮਤਲਬ ਖੂੰਜੇ ਜੇ ਨੀਵੇਂ ਹੁੰਦੇ ਆ ਤਾਂ ਮੈਂ ਉਸ ਹਿਸਾਬ ਨਾਲ ਵਾਹ ਕੇ ਖੂੰਜੇ ਉੱਚੇ ਕਰ ਸਕਦਾ, ਹਨਾ?
ਬਿਲਕੁਲ
ਜੇ ਮੈਨੂੰ ਲੱਗਦਾ ਵੀ ਇਹ ਬਹੁਤ ਕਮਾਲ ਹੋ ਗਿਆ। ਮਤਲਬ ਇਹਦੀ reverse P T O, forward P T O, high P T O, low P T O ਇਹਨੂੰ ਦੇਤਾ, ਇਹਦੇ ਲਈ ਹਾਈ ਲੋ ਗੇਅਰ ਹੋ ਗਿਆ, ਅਲੱਗ ਹੋ ਗਿਆ, ਤੇ ਇਹਦਾ ਹੈਂਡਲ ਆ ਜਿਹੜਾ ਉਹ ਘੁੰਮਣਾ ਸਟਾਰਟ ਹੋ ਗਿਆ।
ਬਿਲਕੁਲ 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 ਉਹ ਘੁੰਮਣ ਵਾਲਾ ਹੋ ਗਿਆ।
ਇੰਜਣ ਕਿੰਨੇ ਪਾਵਰ ਦਾ ਦਿੱਤਾ ਜੀ ਇਹਨੂੰ?
ਇਹਦੇ ਵਿੱਚ ਜਿਹੜਾ ਇੰਜਨ ਲਾਇਆ, ਇੰਜਨ ਵੀ ਹੁਣ ਬਿਲਕੁਲ ਅਲੱਗ ਬਿਹਤਰੀਨ ਤਕਨੀਕ ਦਾ ਇੰਜਨ ਲਾ ਦਿੱਤਾ।
ਜੀ
ਇਹਨੂੰ ਆਪਾਂ ਨੇ ਸਾਢੇ ਨੌ ਐਚ ਪੀ ਕੰਪਨੀ ਦੇ ਅੰਦਰ ਜੈਪਨੀਜ਼ ਸੀਰੀਜ਼ ਦਾ ਸਪੈਸ਼ਲ ਇੰਜਨ ਇਹਨੂੰ ਇਹਦੇ ਵਿੱਚ ਲਗਾਇਆ।
ਹਾਂਜੀ। ਇਹਦੇ ਉੱਪਰ ਮੈਂ ਨਾ ਤੁਹਾਡੀ ਕੰਪਨੀ ਦੀ ਮੋਹਰ ਐਸ ਐਸ ਰਾਜਾ
ਕੰਪਨੀ ਦੀ ਮੋਹਰ ਵੀ ਹੋਊਗੀ, ਜੈਪਨੀਜ਼ ਮਾਡਲ ਹੋਊਗਾ ਔਰ ਪਾਵਰ ਲਿਖੀ ਹੋਊਗੀ।
ਜੀ।
ਔਰ ਜਿਹੜਾ ਇਹ ਇੰਜਨ ਹੈ, ਅੱਗੇ ਇਹਦੇ weight ਵੀ ਲਾ ਦਿੱਤੇ ਨੇ।
ਓਏ ਹੋਏ,
ਆਮ ਤੌਰ ਤੇ ਸਲਿੱਪ ਕਰ ਜਾਂਦੀਆਂ ਨੇ ਮਸ਼ੀਨਾਂ,
ਆ ਵੇਟ ਆ, ਮੈਂ ਤਾਂ ਕਿਹਾ ਉਦਾਂ ਹੀ ਸ਼ੋਅ ਆ, ਆ ਵੇਟ ਲਾ ਤੇ
ਇਹ ਪ੍ਰੋਪਰ ਵੀਹ ਕਿਲੋ ਦਾ weight ਲਗਾਇਆ। ਇਹਦਾ ਜਿਹੜਾ ਏਅਰ ਕਲੀਨਰ ਹੈ, ਸਲੈਂਸਰ ਹੈ, ਇਹ ਵੀ ਬਿਲਕੁਲ ਅਲੱਗ ਤਰੀਕੇ ਦਾ ਡਬਲ ਏਅਰ ਕਲੀਨਰ ਲਗਾਤਾ, ਜਿਵੇਂ ਤੂੜੀ ਵਾਲੀ ਮਸ਼ੀਨਾਂ ਦੇ ਟਰੈਕਟਰ ਨੂੰ ਲੱਗਿਆ ਹੁੰਦਾ।
ਵੀ ਮਤਲਬ ਕਹਿਣ ਤੋਂ ਭਾਵੇਂ ਇਹਨੂੰ ਸੁੱਕਾ ਏਅਰ ਕਲੀਨਰ ਲਾਤਾ ਵੀ ਡਬਲ ਲਾਤਾ ਵੀ ਇਹ ਮਿੱਟੀ ਖਿੱਚੇ ਹੀ ਨਾ, ਕਿਉਂਕਿ ਇਹਨੂੰ ਧੂੜ ਚੱਕਣਾ ਚੱਲਣਾ
ਮਿੱਟੀ ਖਿੱਚੇ ਨਾ। ਔਰ ਸਾਰਿਆਂ ਨਾਲੋਂ ਵੱਡੀ ਗੱਲ, ਇਹਦੇ ਵਿੱਚ ਜਿਹੜਾ ਕਾਰਬੋਰੇਟਰ ਲਗਾਇਆ, ਇਹ ਵੀ ਜੈਪਨੀਜ਼ ਸੀਰੀਜ਼ ਦਾ ਇਸ ਤਰੀਕੇ ਦਾ ਕਾਰਬੋਰੇਟਰ ਲਗਾਤਾ।
ਜੀ।
ਇਹਦੀ ਕੋਈ ਹਵਾ ਕੱਢਣ ਦੀ ਲੋੜ ਨਹੀਂ, ਕਦੇ ਇਹਨੂੰ ਕੁਛ ਕਰਨ ਦੀ ਲੋੜ ਨਹੀਂ, ਕੋਈ ਕਚਰਾ ਵੀ ਆਉਂਦਾ ਤਾਂ ਸਾਫ਼ ਕਰਨ ਦੀ ਲੋੜ ਨਹੀਂ, ਕਚਰਾ ਵਗੈਰਾ ਵੀ ਆਪਣੇ ਆਪ ਇਹਦਾ ਬਾਹਰ ਹੋ ਜਾਊਗਾ।
ਅੱਛਾ, ਇਹ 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 ਮਤਲਬ ਨਵੇਂ ਨਵੇਂ ਤਕਨੀਕ ਦਾ।
ਇਹ ਬਿਲਕੁਲ ਨਵੀਂ ਤਕਨੀਕ ਦੇ ਨਾਲ ਆਪਣੇ ਡਿਜ਼ਾਈਨ ਕੀਤਾ ਹੋਇਆ ਹੈ।
ਹੁਣ ਆਪਾਂ ਇਹਦੀਆਂ ਗੱਲਾਂ ਆ ਸਮਝ ਲੀਆਂ, ਇਹਦੀ ਆ ਹਾਈ ਲੋ ਹੋ ਗਈ, ਉਹ ਬੈਕ ਹੋ ਗਿਆ, ਫੋਰ ਬਾਈ ਫੋਰ ਹੋ ਗਿਆ, ਨੌ ਹਾਰਸ ਪਾਵਰ ਦਾ ਹੋ ਗਿਆ ਜੀ, ਜਾਪਾਨੀ ਹੋ ਗਿਆ, ਸਾਢੇ ਨੌ ਹਾਰਸ ਪਾਵਰ ਹੋ ਗਿਆ।
ਸਾਢੇ ਨੌ ਹਾਰਸ ਪਾਵਰ
ਜਿਹੜੇ ਆ ਪਾਸੇ ਆ ਦਿੱਤੇ ਆ, ਆਹ ਕਿਉਂ ਦਿੱਤੇ ਆ? ਆਹਾ
ਇਹਦਾ ਬਾਈ ਜੀ, ਜਦ ਤੁਹਾਨੂੰ ਡੈਮੋ ਦਿਖਾਊਂਗਾ, ਰਾਕਟ ਤੁਸੀਂ ਆ ਕੇ ਨਾਮ ਦੇਤਾ, ਮਸ਼ੀਨ ਦਾ ਨਾਂ ਹੈ ਬਾਹੂਬਲੀ, ਨਾਲ ਤੁਸੀਂ ਰੱਖਤਾ ਰਾਕਟ, ਇਹ ਹੁਣ ਬਾਹੂਬਲੀ ਰਾਕਟ ਬਣ ਕੇ ਹੀ ਉਡੂਗੀ
ਹਾਂਜੀ ਹਾਂ। ਨਹੀਂ, ਇੱਕ ਗੱਲ ਮੈਨੂੰ ਹੋਰ ਦੱਸ ਦਿਓ ਹੁਣ ਇਹਦੇ ਬਾਰੇ ਵੀ ਇਹ ਮਹਿੰਗਾ ਬੜਾ ਕਰਤਾ।
ਜੀ। ਬਾਈ ਜੀ ਚਿੰਤਾ ਕਿਉਂ ਕਰਦੇ ਹੋ?
ਹਾਂ
ਨਾ ਕਿਸਾਨ ਦੇ ਘਰੇ ਜੇਬ ਦੇ ਵਿੱਚ ਬੋਝ ਪੈਣ ਦਵਾਂਗੇ ਔਰ ਕਿਸਾਨ ਦੇ ਖੇਤ ਦੇ ਵਿੱਚ ਕੰਮ ਵੀ ਪੂਰਾ ਕਰਵਾ ਕੇ ਦਵਾਂਗੇ।
ਹਾਂ, ਨਹੀਂ ਮਹਿੰਗਾ ਤਾਂ ਨਹੀਂ ਬੜਾ ਕਰਦੇ।
ਬਾਈ ਜੀ ਮਹਿੰਗਾ ਨਹੀਂ ਕਰਦੇ, ਚਿੰਤਾ ਨਾ ਕਰੋ।
ਤੇ ਇੱਕ ਮੈਨੂੰ ਗੱਲ ਹੋਰ ਦੱਸ ਦਿਓ, ਇਹਦੇ ਨਾਲ ਅਟੈਚਮੈਂਟ ਕੋਈ ਨਹੀਂ ਦੇ ਰਹੇ ਤੁਸੀਂ ਵੀ, ਜਿਵੇਂ ਅੱਗੇ ਆਮ ਅਟੈਚਮੈਂਟ ਆ, ਇੱਥੇ ਪੂਰਾ ਭਰਿਆ ਪਿਆ ਹੁੰਦਾ ਆਪਣਾ ਗਰਾਊਂਡ, ਇੰਨੀਆਂ ਅਟੈਚਮੈਂਟਾਂ, ਇਹਦੇ ਨਾਲ ਦੇ ਕੁਛ ਨਹੀਂ ਰਹੇ ਤੁਸੀਂ।
ਉਹ ਬਾਈ ਜੀ ਮਸ਼ੀਨ ਹੀ ਜਦ ਆਪਾਂ ਨੇ ਰਾਕਟ ਬਾਹੂਬਲੀ ਬਣਾਤੀ, ਫਿਰ ਆਪਾਂ ਨੂੰ ਅਟੈਚਮੈਂਟਾਂ ਦੀ ਕੀ ਲੋੜ ਹੈ?
ਹਾਂ ਹਾਂ
ਇਹਦੇ ਲਈ ਆ ਜਿਹੜਾ ਜੰਤਰ ਬਣਾਇਆ, ਇਸ ਜੰਤਰ ਦੇ ਇੰਨੇ ਕਾਰਨਾਮੇ ਨੇ, ਜਦ ਮੈਂ ਤੁਹਾਨੂੰ ਡੈਮੋ ਦਿਖਾਊਂਗਾ, ਕਿਸੇ ਅਟੈਚਮੈਂਟ ਦੀ, ਕਿਸੇ ਕਲਟੀਵੇਟਰ, ਕਿਸੇ ਡਬਲ ਪਲਾਉ, ਕਿਸੇ ਚੀਜ਼ ਦੀ ਲੋੜ ਹੀ ਨਹੀਂ ਪੈਣੀ ਹੈ।
ਹਾਂਜੀ ਜੀ। ਅੱਛਾ, ਮਤਲਬ ਸਾਰਾ ਕੁਝ ਇਹੀ ਕਰੀ ਜਾਊਗਾ, ਕੋਈ ਅਟੈਚਮੈਂਟ ਨਾ ਲਾਉਣੀ ਆ ਨਾ ਲਾਉਣੀ ਆ।
ਸਾਰਾ ਕੁਝ ਹੀ ਇਹਨੇ ਕਰ ਦੇਣਾ, ਨਾ ਲਾਉਣੀ ਆ ਨਾ ਲਾਉਣੀ ਹੈ।
ਰੱਸੀ ਮਾਰੋ ਬਾਈ, ਇਹਨੂੰ ਸਟਾਰਟ ਕਰੋ, ਕਰੋ
ਉਹ ਬਾਈ ਜੀ ਰੱਸੀ ਦੀ ਕੀ ਲੋੜ ਆ, ਤੁਹਾਡੇ ਕੋਲੇ ਚਾਬੀ ਲੱਗੀ ਹੋਈ ਆ, ਸੈਲਫ ਮਾਰੋ ਤੁਸੀਂ।
ਸੈਲਫ ਸੈਲਫ ਐਸ। ਚਲੋ ਚੱਲ ਕਰ ਚਲਾ ਚੱਲ। ਹੁਣ ਇਹ ਐਸ ਲੋਟ ਚੱਲਦਾ ਪ੍ਰੀਤ, ਐਸ ਲੋਟ ਚੱਲਦਾ ਹੁਣ ਇਹ ਪੁੱਠਾ। ਹੁਣ ਇਹ ਅਗਲੇ ਪਾਸੇ ਨੂੰ ਨਹੀਂ ਮਿੱਟੀ ਲਈ ਜਾਂਦਾ, ਪੁੱਠੀ ਲਈ ਜਾਂਦਾ। ਤੂੰ ਗੱਲ ਇਹ ਆ ਵੀ ਇਹ ਪੁੱਠਾ ਚੱਲ ਰਿਹਾ, ਜ਼ੋਰ ਨਹੀਂ ਲੱਗ ਰਿਹਾ, ਫਿਰ ਵੀ ਇੰਨਾ ਨਹੀਂ ਦਲਦਾ
ਪੁੱਠੇ ਦੇ ਵਿੱਚ ਜ਼ੋਰ ਨਹੀਂ ਲੱਗ ਰਿਹਾ, ਹਜੇ ਤਾਂ ਆਪਾਂ ਚਲਾਇਆ ਹੀ ਲੋਹ ਦੇ ਵਿੱਚ ਹੈ। ਜਦ ਇਹਦੇ ਵਿੱਚ ਹਾਈ ਗੇਅਰ ਪਾ ਦੇਵਾਂਗੇ ਔਰ ਦੂਜਾ ਗੇਅਰ ਪੁੱਠਾ ਪਾ ਦੇਵਾਂਗੇ, ਪਤਾ ਲੱਗੂਗਾ।
ਜੀ।
ਸਾਰਿਆਂ ਨਾਲੋਂ ਵੱਡੀ ਗੱਲ, ਜ਼ਮੀਨ ਦੇਖੋ ਕਿਸ ਤਰੀਕੇ ਦੀ ਹੈ, ਕਿੰਨੀ ਹਾਰਡ ਜ਼ਮੀਨ ਹੈ, ਔਰ ਇੱਕੋ ਹੀ ਵਾਰੀ ਦੇ ਵਿੱਚ ਕੰਮ ਦੇਖੋ ਕਿਸ ਤਰੀਕੇ ਦਾ ਕਰਕੇ ਦਿੰਦਾ।
ਹਾਂ ਤੂੰ ਇਹ ਦੇਖ ਪ੍ਰੀਤ, ਜ਼ਮੀਨ ਪੱਟਦਾ ਕਿੰਨੀ ਆ, ਪੁੱਠਾ ਚਲਾਉਂਦਾ, ਬਾਣ ਪੂਰਾ ਰੱਪੜ ਆ, ਪੂਰਾ ਸਖਤ ਬਾਣ ਆ।
ਔਰ ਰੱਪੜ ਤੋਂ ਬਾਅਦ ਕੋਈ ਵੀ ਰੋਟਾਵੇਟਰ ਬੜਾ ਲੈ ਲਓ, ਇਸ ਤਰੀਕੇ ਦਾ ਹੀ ਮਿੱਟੀ ਦਾ ਚੂਰਾ ਕਰੂਗਾ, ਨਹੀਂ ਬੜੇ ਬੜੇ ਡਲੇ ਬਣ ਜਾਂਦੇ ਨੇ।
ਹਾਂ ਹਾਂ ਤੂੰ ਦੇਖ ਯਾਰ, ਪੁੱਠਾ ਚੱਲਦਾ ਯਾਰ, ਹੈ ਕਮਾਲ ਯਾਰ, ਸੰਦ ਕਮਾਲ ਬਣਿਆ ਹੈਂ। ਫਿਰ ਨਵੇੜਾ ਦੇਖ ਪ੍ਰੀਤ ਓਏ, ਐਡਾ ਕਿਆਰਾ ਵਾਹੁਣਾ ਹੋਵੇ, ਐਡਾ ਕਿਆਰਾ ਵਾਹ ਦੂਗਾ ਆਰਾਮ ਨਾਲ, ਬੰਦਾ ਤੁਰਿਆ ਫਿਰਦਾ।
ਕੋਈ ਵਾਈਬ੍ਰੇਸ਼ਨ ਨਹੀਂ ਇਹਦੇ ਵਿੱਚ ਕਿਸੇ ਵੀ ਕਿਸਮ ਦੀ ਵੀ ਹੱਥਾਂ ਨੂੰ ਕੋਈ ਥਕਾਵਟ ਹੋਊਗੀ।
ਹਾਂ ਹਾਂ
ਟਾਇਰ ਚੱਲਣਗੇ, ਰੂਟਰੀ ਚੱਲੂਗੀ।
ਹਾਂ।
ਔਰ ਪੈਟਰੋਲ ਦਾ ਖਰਚਾ ਇੱਕ ਘੰਟੇ ਦੇ ਵਿੱਚ ਸਾਰਾ ਹੀ ਇਹਦਾ ਸਾਢੇ ਸੱਤ ਸੌ ਗ੍ਰਾਮ ਹੈ।
ਆਹ ਟਾਇਰ, ਟਾਇਰਾਂ 'ਚ ਦਮ ਦੇਖ ਕਿੰਨਾ ਕਿ ਟਾਇਰ ਪੁੱਠਾ ਘੁੰਮਦੇ ਨੂੰ ਗਾਂਹ ਨੂੰ ਖਿੱਚ ਰਹੇ ਆ। ਹਾਂ, ਜਦੋਂ ਬਾਣ ਸਖਤ ਪੱਟਣਾ ਉਦੋਂ ਪੁੱਠਾ ਗੇਅਰ ਲਾ ਲਓ, ਜਦੋਂ ਬਾਣ ਪੋਲਾ ਉਦੋਂ ਦੂਜੇ ਦਾ ਗੇਅਰ ਲਾ ਲਓ।
ਉਦੋਂ ਉੱਚਾ ਗੇਅਰ ਲਾ ਲਓ।
ਇੱਥੇ ਲੱਗਿਆ ਲਗਾਇਆ ਘਮਾਈ ਐਂ ਘਮਾਈ, ਲੱਗਿਆ ਲਗਾਇਆ, ਘੁਮਾ ਦੇ ਘੁਮਾ ਦੇ ਘੁਮਾ ਦੇ ਘੁਮਾ ਦੇ। ਆਹ ਦੇ ਇੰਨਾ ਜਾਂਦਾ, ਇੰਨਾ ਜਾਂਦਾ ਥੱਲੇ, ਉਹ ਕੋਈ ਲੋੜ ਲਾੜ ਨਹੀਂ ਮੰਨਦਾ।
ਇਹਨੇ ਲੋਡ ਮੰਨਣਾ ਕੀ ਆ ਬਾਈ ਜੀ, ਸਾਢੇ ਨੌ ਐਚ ਪੀ ਦਾ ਜਾਪਾਨੀ ਇੰਜਨ ਲੱਗ ਗਿਆ, ਇਹ ਨਹੀਂ ਲੋਡ ਲੂਡ ਮੰਨਦਾ।
ਹੁਣ ਤੱਕ ਜਿੰਨੀਆਂ ਜਿੰਨੀਆਂ ਵੀਡੀਓ ਬਣਾਈਆਂ ਹੁਣ ਤੱਕ ਸਭ ਤੋਂ ਜ਼ਿਆਦਾ ਪਾਵਰਫੁਲ ਇੰਜਨ। ਆਹ ਕਿਹੜਾ ਗੇਅਰ ਲਾਤਾ? ਹਾਈ ਲਾਤਾ।
ਹਾਈ ਗੇਅਰ
ਹਾਈ 'ਚ ਤੁਰਨ ਵੱਧ ਲਾਤਾ ਉਹਨੇ ਹਨਾ,
ਤੋਰਨ ਜ਼ਿਆਦੇ ਲਾਤਾ ਉਹਨੇ
ਜੇ ਤੇਜ਼ ਤੇਜ਼ ਕੰਮ ਨਿਬੇੜਨਾ।
ਤੇ ਤੇਜ਼ ਕੰਮ ਨਹੀਂ।
ਵੈਸੇ ਇੰਨੇ ਸਖਤ ਬਾਣ 'ਚ ਹਾਈ ਬਣਦਾ ਨਹੀਂ ਸੀ, ਜਵਾਕ ਨੇ ਲਾਤਾ, ਧੱਕੇ ਨਾਲ ਲਾਤਾ ਹਨਾ। ਮੈਂ ਸੋਚਦਾ ਸੀ ਬਾਈ ਸਿੱਧਾ ਹੀ ਖਿੱਚਦਾ, ਜਦੋਂ ਆਹ ਨੱਪਦੇ ਆ ਐਂ ਘੁੰਮਦਾ ਲੈ।
ਉਹ ਬਾਈ ਜੀ ਇਹਦੇ ਵਿੱਚ ਡਿਫੈਂਸ਼ੀਅਲ ਲੱਗਿਆ ਹੋਇਆ, ਸੱਜੇ ਡਿਫੈਂਸ਼ੀਅਲ ਆ, ਖੱਬੇ ਡਿਫੈਂਸ਼ੀਅਲ ਆ, ਇੱਕ ਚੱਕਾ ਜਾਮ ਹੋ ਜਾਂਦਾ, ਦੂਜਾ ਆਪਣੇ ਆਪ ਘੁੰਮ ਜਾਂਦਾ।
ਆਹ ਵੇਖੋ ਯਾਰ, ਵਾਕਿਆ ਹੀ ਬਾਈ ਵੀ ਜਿਹੜੀਆਂ ਅਟੈਚਮੈਂਟ, ਇਸੇ ਅਟੈਚਮੈਂਟ ਦੇ ਨਾਲ ਹੀ ਇਹਨੇ ਆਹ ਕੰਮ ਕਰਨਾ ਸਟਾਰਟ ਕਰਤਾ।
ਇਸੇ ਅਟੈਚਮੈਂਟ ਦੇ ਨਾਲ ਇਹਨੇ ਦੋਨੇ ਪਾਸੇ ਮਿੱਟੀ ਲਾ ਦੇਣੀ ਆ। ਜੇ ਬੈੱਡ ਬਣਾਉਣਾ ਪਏ ਬਰਾਬਰ ਦੀ ਆਪਾਂ ਇੱਕ ਵਾਰੀ ਹੋਰ ਚਲਾ ਦੇਣਾ, ਨਾਲ ਹੀ ਪਾਉਣੀ ਆ, ਕੁਝ ਵੀ ਕਰਨਾ, ਇਦੋਂ ਬਿਹਤਰ ਮਿੱਟੀ ਜਾਂ ਇਦੋਂ ਬਿਹਤਰ ਕੰਮ ਹੋਰ ਕੋਈ ਅਟੈਚਮੈਂਟ ਕਰ ਹੀ ਨਹੀਂ ਸਕਦੀ।
ਬਿਨਾਂ ਬਾਹੇ ਵੇ ਬਾਣ ਦੇ ਵਿੱਚ ਜੇ ਤੁਸੀਂ ਗੰਨੇ ਦੇ ਖੇਤ 'ਚ ਮਿੱਟੀ ਲਾਉਣੀ ਆ, ਕੋਈ ਨਰਮੇ ਦੇ ਖੇਤ 'ਚ ਮਿੱਟੀ ਲਾਉਣੀ ਆ, ਤੁਸੀਂ ਉਹਦੇ ਨਾਲ ਲਾ ਸਕਦੇ ਆ। ਜੇ ਤੁਸੀਂ ਆਹ ਖਾਲੀ ਨੂੰ ਘੱਟ ਕਰਨਾ ਤਾਂ ਫਿਰ ਅਟੈਚਮੈਂਟ ਭੀੜੀ ਹੋ ਜੂਗੀ, ਫਿਰ ਹੋਰ ਘੱਟ ਹੋ ਜੂਗੀ।
ਉਸੇ ਤਰੀਕੇ ਨਾਲ ਬਲੇਡਾਂ ਦੀ ਐਡਜਸਟਮੈਂਟ ਹੋ ਜੂ, ਬਲੇਡ ਤੰਗ ਕਰ ਸਕਦੇ ਆ, ਚੌੜੇ ਕਰ ਸਕਦੇ ਆ, ਉਸੇ ਤਰੀਕੇ ਨਾਲ ਆਪਾਂ ਇਹਨੂੰ ਸਿਸਟਮ ਨੂੰ ਤਿਆਰ ਕਰ ਸਕਦੇ ਆ।
ਇੱਕ ਸਭ ਤੋਂ ਵੱਡੀ ਗੱਲ ਇਹ ਆ ਵੀ ਇਹ ਡੂੰਘਾਈ ਕਿੰਨੀ ਲੈ ਰਿਹਾ, ਇੱਕ ਸੁੱਕੇ ਬਾਣ ਦੇ ਵਿੱਚ ਕਿੰਨੀ ਡੂੰਘਾਈ ਲੈ ਰਿਹਾ, ਜੇ ਬਾਹੇ ਵੇ ਬਾਣ 'ਚ ਤਾਂ ਕਮਾਲ ਕਰ ਦੂਗਾ।
ਇੱਕ
ਜਿਹੜੀ ਆ ਖੱਟੀ ਮਿੱਟੀ ਆਪਾਂ ਪੱਟਦੇ ਹੁੰਨੇ ਆ, ਆਹ ਖੱਟੀ ਮਿੱਟੀ ਕੱਢਤੀ ਖੇਤ ਚੋਂ, ਜਿਹੜੀ ਅਲਟਾਵੇਂ ਹਲਾਂ ਨਾਲ ਪੜਦੇ ਹੁੰਦੇ ਆ।
ਤੁਸੀਂ ਇਹ ਦੇਖੋ ਵੀ ਇਹਨੂੰ ਕੱਟਣ ਦਾ ਮਿੱਟੀ ਨੂੰ ਕਿੱਡੀ ਕਾਲੀ ਮਿੱਟੀ ਨੂੰ ਥੱਲੇ ਤੱਕ ਐਨ ਨਿਚੋੜਿਆ ਪਿਆ ਮਿੱਟੀ ਨੂੰ।
ਬਈ ਮੰਗਵਾਉਣ ਲਈ ਕਿਸਾਨ ਭਰਾ ਕੀ ਕਰ ਸਕਦਾ, ਤੁਹਾਨੂੰ ਕੀ ਕਰੇ? ਫੋਨ ਨੰਬਰ ਦਿੱਤਾ ਹੋਇਆ
ਕੋਈ ਵੀ ਕਿਸਾਨ ਭਰਾ ਮਸ਼ੀਨ ਮੰਗਾਉਣਾ ਚਾਹੁੰਦਾ, ਕੰਪਨੀ ਦੇ ਵਿੱਚ ਦਿੱਤੇ ਗਏ ਤੁਹਾਡੀ ਵੀਡੀਓ ਤੇ ਨੰਬਰ ਦਿੱਤੇ ਗਏ ਨੇ, ਉਹਨਾਂ ਤੇ ਸਾਨੂੰ ਨਾਰਮਲ ਕਾਲ ਕਰੇ ਜਾਂ WhatsApp ਤੇ ਮੈਸੇਜ ਕਰੇ, ਪੂਰੀ ਜਾਣਕਾਰੀ ਦੇ ਦਿੱਤੀ ਜਾਵੇਗੀ।
ਜੀ,
ਸਿਰਫ ਪੰਜ ਹਜ਼ਾਰ ਰੁਪਇਆ ਪਹਿਲਾਂ ਕੰਪਨੀ ਦੇ ਅਕਾਊਂਟ 'ਚ ਉਹਨਾਂ ਨੇ ਪਾਉਣਾ, ਉਸ ਤੋਂ ਬਾਅਦ ਕੰਪਨੀ ਦੇ ਵਿੱਚੋਂ ਪੂਰੀ ਫਿੱਟ ਹੋ ਕੇ ਇਹ ਮਸ਼ੀਨ ਕਿਸਾਨ ਦੇ ਘਰ ਜਾਏਗੀ ਔਰ ਬਾਕੀ ਦੇ ਪੈਸੇ ਜੋ ਸਾਡਾ ਡਰਾਈਵਰ ਜਾਏਗਾ ਉਹਨੂੰ ਹੱਥੋਂ ਹੱਥ ਕੈਸ਼ ਦੇ ਦੇਣੇ ਜਾਂ ਆਨਲਾਈਨ ਪੇਮੈਂਟ ਵੀ ਕਰ ਸਕਦੇ ਨੇ। ਇਹ ਫੈਸਿਲਿਟੀ ਸਿਰਫ ਪੰਜਾਬ ਦੇ ਲਈ ਹੈ। ਅਗਰ ਪੰਜਾਬ ਤੋਂ ਬਾਹਰਲਾ ਤੁਹਾਡਾ ਕੋਈ ਫੋਲੋਵਰ ਹੈ, ਮਸ਼ੀਨ ਲੈਣਾ ਚਾਹੁੰਦਾ ਤਾਂ ਪੰਜ ਹਜ਼ਾਰ ਰੁਪਇਆ ਅਕਾਊਂਟ 'ਚ ਪਾਊਗਾ, ਉਸ ਤੋਂ ਬਾਅਦ ਇਹ ਕੋਰੀਅਰ ਰਾਹੀਂ ਮਸ਼ੀਨ ਉਹਨਾਂ ਦੇ ਜ਼ਿਲ੍ਹਾ ਦੇ ਵਿੱਚ ਪਹੁੰਚੂਗੀ। ਬਾਕੀ ਦਾ ਪੈਸਾ ਜਦੋਂ ਜ਼ਿਲ੍ਹਾ 'ਚ ਪਹੁੰਚ ਗਏ ਉਦੋਂ ਮਸ਼ੀਨ ਦੇ ਪੈਸੇ ਸਾਡੇ ਅਕਾਊਂਟ 'ਚ ਆਉਣਗੇ ਤੇ ਉਸ ਤੋਂ ਬਾਅਦ ਮਸ਼ੀਨ ਨਿਕਲ ਕੇ ਕਿਸਾਨ ਦੇ ਘਰ ਦੇ ਵਿੱਚ ਚਲੀ ਜਾਊਗੀ। ਡਿਲੀਵਰੀ ਦਾ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਜਾਊਗਾ।
ਕੋਈ ਡਿਲੀਵਰੀ ਦਾ ਪੈਸਾ ਨਹੀਂ ਲਿਆ ਜਾਊਗਾ। ਜੇ ਕੱਲ ਨੂੰ ਇਹਦਾ ਕੋਈ ਪਾਰਟਸ ਖਰਾਬ ਹੁੰਦਾ, ਗਾਰੰਟੀ ਕਾਹਦੀ ਹੈ? ਗਾਰੰਟੀ ਗਾਰੰਟੀ
ਇੱਕ ਸਾਲ ਦੀ ਪੂਰੀ ਗਾਰੰਟੀ ਰਹੇਗੀ। ਕੁਝ ਵੀ ਟੁੱਟ ਗਿਆ, ਫੁੱਟ ਗਿਆ, ਚਾਹੇ ਇੰਜਣ ਦਾ, ਚਾਹੇ ਰੂਟਰੀ ਦਾ, ਚਾਹੇ ਕਿਸੇ ਵੀ ਕਿਸਮ ਦਾ, ਬਲੇਡ ਤੱਕ ਵੀ ਟੁੱਟ ਗਿਆ, ਇੱਕ ਸਾਲ ਦੇ ਵਿੱਚ ਕਿਸਾਨ ਦੇ ਘਰੇ ਫ੍ਰੀ ਪਹੁੰਚਾਇਆ ਜਾਊਗਾ। ਕਿਤੇ ਵੀ ਕਿਤੇ ਵੀ ਆਉਣ ਦੀ ਜਾਣ ਦੀ ਲੋੜ ਨਹੀਂ ਹੈ। ਔਰ ਜਿਹੜੀ ਵੀ ਸੁਵਿਧਾ ਆਨਲਾਈਨ ਫੋਨ ਤੇ ਹੀ ਵੀਡੀਓ ਦੇ ਮਾਧਿਅਮ ਦੇ ਨਾਲ ਜਾਂ ਉਹਨਾਂ ਨੂੰ WhatsApp ਦੇ ਮਾਧਿਅਮ ਦੇ ਨਾਲ ਆਨਲਾਈਨ ਹੋ ਕੇ ਕਿਸਾਨ ਨੂੰ ਘਰ ਬੈਠੇ ਸਹਾਇਤਾ ਦਿੱਤੀ ਜਾਊਗੀ।
ਤੇ ਦੂਸਰੀ ਗੱਲ ਮੇਰੇ ਵੱਲੋਂ ਇਹ ਸੁਣ ਲਓ ਕਿ ਕਿਸੇ ਵੀ ਸੱਜਣ ਨੂੰ ਜਿਹੜਾ ਸਮਾਨ ਗਾਰੰਟੀ ਵਾਲਾ ਵੀ ਪਹੁੰਚਦਾ, ਉਹ ਵੀ ਉਹਦੀ ਡਿਲੀਵਰੀ ਵੀ ਫ੍ਰੀ ਆ, ਉਹਦੀ ਵੀ ਡਿਲੀਵਰੀ ਫ੍ਰੀ ਆ।
ਉਹਦੀ ਵੀ ਡਿਲੀਵਰੀ ਫ੍ਰੀ ਹੈ,
ਤੇ ਬਾਅਦ ਦੇ ਵਿੱਚ ਗਾਰੰਟੀ ਲੰਘਣ ਤੋਂ ਬਾਅਦ ਜੇ ਕਿਸੇ ਕਿਸਾਨ ਨੂੰ ਇਹਦਾ ਪਾਰਟਸ ਦੀ ਲੋੜ ਪੈਂਦੀ ਆ ਤਾਂ ਉਹਦੀ ਡਿਲੀਵਰੀ ਉਹਦੀ ਵੀ ਡਿਲੀਵਰੀ ਫ੍ਰੀ ਆ।
ਉਹਦੀ ਵੀ ਡਿਲੀਵਰੀ ਫ੍ਰੀ ਹੈ।
ਇਹਨੂੰ ਕਹਿੰਦੇ ਆ ਰਾਜਾ। ਬਾਈ ਜਿਹੜੇ ਹਿਸਾਬ ਨਾਲ ਤਕੜਾ ਇੰਜਣ ਆ, ਜਾਨ ਆ, ਉਹ ਹਿਸਾਬ ਨਾਲ ਫਿਰ ਰੇਟ ਕਿਤਾ ਨਹੀਂ ਡੇਢ ਲੱਖ ਤੋਂ ਪਾਰ ਕਰਤਾ ਕਿਤੇ ਦਾ।
ਬਾਈ ਜੀ, ਇਸ ਮਸ਼ੀਨ ਦਾ ਰੇਟ ਲੱਖਾਂ 'ਚ ਤਾਂ ਕਰਨਾ ਹੀ ਨਹੀਂ, ਨਾ ਡੇਢ ਲੱਖ ਕਰਨਾ ਨਾ ਦੋ ਲੱਖ ਕਰਨਾ। ਸਿਰਫ ਮਸ਼ੀਨ ਹੈ ਪਚਾਨਵੇਂ ਹਜ਼ਾਰ ਦੀ, ਤਿੰਨ ਫੁੱਟ ਦੀ ਰੂਟਰੀ ਦੇ ਨਾਲ, ਸਾਢੇ ਨੌ ਐਚ ਪੀ ਦੇ ਜੈਪਨੀਜ਼ ਇੰਜਨ ਦੇ ਨਾਲ, ਬਿਹਤਰੀਨ ਤਰੀਕੇ ਨਾਲ ਬਣੀ ਬਾਹੂਬਲੀ ਰਾਕਟ ਮਸ਼ੀਨ ਪਚਾਨਵੇਂ ਹਜ਼ਾਰ ਦੀ ਹਰੇਕ ਕਿਸਾਨ ਦੇ ਘਰ ਜਾਊ।
ਪਚਾਨਵੇਂ ਹਜ਼ਾਰ ਦੀ ਡਿਲੀਵਰੀ ਫ੍ਰੀ ਕਰਤੀ, ਇੱਕ ਸਾਲ ਦੀ ਗਾਰੰਟੀ ਦਿੱਤੀ। ਇੱਕ ਚੀਜ਼ ਹੋਰ ਦੇ ਦੇ, ਮੇਰੇ ਅੱਖ ਦੇ ਦੇ, ਕੁਛ ਦੇ ਦੇ।
ਜਿਹੜੇ ਇਹਦੇ ਨਾਲ ਮਿੱਟੀ ਲਾਉਣ ਵਾਲੇ ਜਿਹੜੇ ਆਪਾਂ ਹੁਣ ਆਹ ਡਿੱਚਰ ਲਾ ਰਹੇ ਆ, ਪੈਂਹਠ ਸੌ ਰੁਪਏ ਦੇ ਡਿੱਚਰ ਨੇ, ਇਹ ਵੀ ਹਰ ਕਿਸਾਨ ਨੂੰ ਮਸ਼ੀਨ ਦੇ ਨਾਲ ਜਾਣਗੇ, ਜਿਹੜੀ ਵੀ ਤੁਹਾਡੀ ਵੀਡੀਓ ਦਾ ਸਾਨੂੰ ਸਕਰੀਨਸ਼ਾਟ ਭੇਜੂਗਾ।
ਜਿਹੜਾ ਵੀ ਸੱਜਣ ਵੀਡੀਓ ਦੇਖ ਰਿਹਾ, ਪਚਾਨਵੇਂ ਹਜ਼ਾਰ ਰੁਪਏ ਦੇ ਵਿੱਚ ਮਸ਼ੀਨ ਲਓ, ਇੱਕ ਸਾਲ ਦੀ ਗਾਰੰਟੀ ਲਓ, ਡਿਲੀਵਰੀ ਲਓ ਤੇ ਨਾਲ ਲਓ ਬਲੇਡ, ਪੈਂਹਠ ਸੌ ਰੁਪਏ ਦੇ ਬਲੇਡ ਲਓ।
ਬਲੇ।
ਤੇ ਜਿਹੜਾ ਸੱਜਣ ਇਹ ਤੁਸੀਂ ਲੈ ਜਾਓ ਪਚਾਨਵੇਂ ਹਜ਼ਾਰ ਰੁਪਏ ਦੇ ਵਿੱਚ, ਸਾਰੀ ਜ਼ਿੰਦਗੀ ਵਰਤਣ ਵਾਲਾ ਸੱਜਣ ਉਹ ਫ੍ਰੀ।